ਸਰਉਣੀ ਕਮੇਟੀ ਦੀ ਇਜੈਕਟਿਵ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਏ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਏ ਵਿੱਚ ਡਿੱਗਣ ਤੋਂ ਬਚ ਸਕੇ ਸੇਫਟੀ ਬੈਲਟ ਬਣਾ ਰਹੇ ਆ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਹੜਾ ਲਵਾਈ ਹੈ ਉਹ ਜਦੋਂ ਕੜਾਏ 'ਚ ਕਰਛੀ ਮੱਕੜਾ ਮਾਰਦੇ ਨੇ ਚਾਹੇ ਉਹ ਦਾਲ ਬਣਾਉਂਦੇ ਨੇ ਉਹ ਉਥੇ ਤੱਕ ਪਹੁੰਚ ਨਾ ਸਕਣ ਕੜਾਏ ਤੱਕ ਰਾਏ ਦੀ ਮਤਲਬ ਗਾਣਾ ਉਲਰਪਾ ਸੀਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ ਬੱਜੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ ਉਹ ਜਦੋਂ ਵੀ ਕਿਤੇ ਕੜਾਈ ਰੂਹਾਂਗਾ ਉਹ ਖਿੱਚ ਪੈ ਜੂਗੀ ਪਛਾਣ ਚਲ ਜਾਣਗੇ ਜਿੱਦਾਂ ਸੀਟ ਬੈਲਟ ਹਾਂ ਜਿੱਦਾਂ ਸ਼ੀਟ ਬੈਲਟ ਆਪਾਂ ਆਮ ਜਹਾਜ਼ ਤੇ ਜਾਂ ਗੱਡੀਆਂ ਚਲਾਉਣੇ ਆ ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਮਲਾਜਮਾਂ ਦੀ ਜਿਹੜੇ ਲੋਹਾਈ ਨੇ ਜਾਂ ਕੋਈ ਸੇਵਾ ਕਰਦਾ ਹੈ ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਂਦਾ ਏਦਾਂ ਹੀ ਐ ਜਿਹੜੇ ਜਿੱਥੇ ਜਦ ਸਾਡੇ ਵੱਡੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਚ ਵੀ ਅਸੀਂ ਇਹ ਲੋਡ ਮਹਿਸੂਸ ਕਰਕੇ ਜਿੱਥੇ ਲੋਡ ਹੋਊਗੀ ਉੱਥੇ ਵੀ ਅਸੀਂ ਇਦਾਂ ਦੇ ਪ੍ਰਬੰਧ ਕਰਾਵਾਂਗੇ ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਅਲਵਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ ਕਿਉਂਕਿ ਸੰਗਤ ਵੀ ਕਈ ਰਣਹਵਾਈਆਂ ਦਾ ਸੇਵਾ ਕਰ ਲਾ ਪੈਂਦੀ ਆ ਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹਾਂ ਆ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਅਧਾਰ ਤੇ ਕਰ ਰਹੇ ਹਾਂ ਸਰੋਣੀ ਕਮੇਟੀ ਦੀ ਜੈਕਟੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਈ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਈ ਦੇ ਵਿੱਚ ਡਿੱਗਣ ਤੋਂ ਬਚ ਸਕੇ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾ ਦਰਬਾਰ ਸਾਹਿਬ ਹੀ ਆ ਗਏ ਅਹੀਂ ਸੇਫਟੀ ਬੈਲਟ ਵੀ ਅਸੀਂ ਸੰਬੰਧ ਕਰਕੇ ਕਿ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਆ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਖੜਾ ਲਵਾਈ ਹੈ ਉਹ ਜਦੋਂ ਕੜਾਏ 'ਚ ਕੜਚੀ ਮੱਕੜਾ ਮਾਰਦੇ ਨੇ ਚਾਹੇ ਉਹ ਗਾਲ ਬਣਾਉਂਦੇ ਨੇ ਉਹ ਉੱਥੇ ਤੱਕ ਪਹੁੰਚ ਨਾ ਸਕਣ ਕੜਾਏ ਤੱਕ ਕੜਾਏ ਦੀ ਮਤਲਬ ਗਾਹ ਨਾ ਉਲਰ ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ ਬੱਜੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ ਉਹ ਜਦੋਂ ਵੀ ਕਿਤੇ ਕੜਾਈ ਰਵਾਂਗੇ ਉਹ ਖਿੱਚ ਪੈ ਜੂਗੀ ਪਿਛਾਂ ਚਲ ਜਾਣਗੇ ਇਸ ਤਰ੍ਹਾਂ ਸੀ ਬੈਲਟ ਹਾਂ ਜਿਤਨਾ ਸੀਟ ਬੈਲਟ ਆਪਾਂ ਆਹ ਮੰਜਾਜ ਤੇ ਜਾਂ ਗੱਡੀਆਂ ਚਲਾਉਨੇ ਆ ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਬਲਾਜਮਾਂ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ ਮਾਨਯੋਗ ਤੇ ਪ੍ਰਧਾਨ ਸਾਹਿਬ ਵੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਜਿਹੜੇ ਜਿੰਨੇ ਵੀ ਸਾਡੇ ਦਰਵਾਰ ਸਾਹਿਬ 'ਚ ਕੜਾਈ ਨਹੀਂ ਉਹਨਾਂ ਤੇ ਅਸੀਂ ਇਹ ਜਿਹੜੇ ਕੜਾ ਜਗੜੇ ਲਾਤੇ ਨੇ ਜੰਗੜਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੇ ਸੇਫਟੀ ਬੈਲਟ ਇਦਾਂ ਹੀ ਐ ਜਿਹੜੇ ਜਿੱਥੇ ਜਦੋਂ ਵੱਡੇ ਸਾਡੇ ਗੁਰਦਰਾ ਸਾਹਿਬ ਆਣ ਨੇ ਉਹਨਾਂ 'ਚ ਵੀ ਅਸੀਂ ਇਹ ਲੋਡ ਮਹਿਸੂਸ ਕਰਕੇ ਜਿੱਥੇ ਲੋਡ ਹੋਊਗੀ ਉੱਥੇ ਵੀ ਅਸੀਂ ਇਦਾਂ ਦੇ ਪ੍ਰਬੰਧ ਕਰਾਵਾਂਗੇ ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਲੋਹਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ ਕਿਉਂਕਿ ਸੰਗਤ ਵੀ ਕਈ ਰਣ ਭਾਈਆਂ ਦੀ ਸੇਵਾ ਕਰ ਲਾ ਪੈਂਦੀ ਆ ਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਇਆ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਆ ਜੰਗਲੇ ਹੀ ਲਵਾਉਂਦੇ ਨੇ ਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ ਤਾਂ ਜੋ ਕੋਈ ਵੀ ਗਾਂ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ ਉਹਦੀ ਜਾਨ ਬਚੋੜਾ ਸਾਡਾ ਫਰਜ਼ ਬਣਦਾ ਆ ਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਆ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ